ਜੇ ਸਾਡੇ ਹੱਕ ਦੇਗਾ ਤਾਂ ਠੀਕ ਹੈ, ਨਹੀਂ ਤੇ ਫਿਰ ਮਰਨਾ ਤੇ ਹੈਗਾ ਹੀ ਹੈਗਾ। ਫਿਰ ਜੇ ਪਾਕਿਸਤਾਨ ਦਾ ਜਾ ਕੇ ਵੇਖੋ, ਉੱਥੋਂ ਤਾਂ ਰੋਜ਼ ਡਰੋਨ ਨਸ਼ਾ ਸੁੱਟ ਛੱਡਦੇ ਨੇ, ਇੱਥੇ ਜਿਹੜੇ ਡਰੋਨ ਨੇ ਇਹਨਾਂ ਦੇ ਉਹ ਸਾਡੇ ਉੱਤੇ ਚੱਲਣ ਡਏ ਨੇ। ਜੇ ਇਹਨੇ ਸਾਨੂੰ ਅੱਜ ਇਹ ਗੋਲਿਆਂ ਦੇ ਵਿੱਚ ਲਿਆਉਣਾ ਸੀ ਤਾਂ ਉਦਣ ਮਾਫੀ ਨਾ ਮੰਗਦਾ ਪ੍ਰਧਾਨ ਮੰਤਰੀ। ਇੱਧਰ ਨੂੰ ਇਹਨਾਂ ਸਾਨੂੰ ਪਲੇਰਨਾ ਦੇ ਕੇ, ਲੋਨ ਦੇ ਦੇ ਕੇ, ਸੰਦ ਦੇ ਕੇ, ਕਰਜ਼ਿਆਂ ਦੇ ਟਰੈਕਟਰ ਦੇ ਕੇ ਤੇ ਵੀ ਆਪਾਂ ਅਨਾਜ ਪੂਰਾ ਕਰੋ। ਅੱਜ ਅਸੀਂ ਅਨਾਜ ਪੂਰਾ ਕੀਤਾ ਹੈ ਤੇ ਹੁਣ ਉਦੋਂ ਇਹਨਾਂ ਸਾਡੀ ਖਰੀਦ ਜਿਹੜੀ ਦੋਵਾਂ ਸੂਬਿਆਂ ਦੀ, ਹਰਿਆਣੇ ਪੰਜਾਬ ਦੀ, ਇਹਨਾਂ ਨੇ ਗੌਰਮੈਂਟ ਹੀ ਖਰੀਦ ਕੀਤੀ ਸੀ। ਤਿੰਨ ਮੀਟਿੰਗਾਂ 'ਚ ਹੋ ਚੁੱਕੀਆਂ ਅੱਗੇ ਤੋਂ ਅੱਗੇ, ਤੇ ਉਹਨਾਂ ਦੇ ਵਿੱਚ ਜਿਹੜੀ ਸਾਡੀ ਅਸੀਂ ਮੰਗ ਲੈਣਾ ਹੈ ਸਾਡੀ ਪੂਰੀ ਕਰ ਦਿੰਦੇ, ਅਸੀਂ ਇੱਥੋਂ ਵਾਪਸ ਮੁੜ ਜਾਂਦੇ ਹਾਂ।
ਉਹ ਕਹਿੰਦੇ ਦਿੱਲੀ ਜਾਣ ਦਾ ਇਹਨਾਂ ਦਾ ਕੋਈ ਅਲੱਗ ਮਕਸਦ ਹੈ।
ਨਹੀਂ, ਅਲੱਗ ਮਕਸਦ ਕਾਹਦਾ ਸਾਡਾ? ਅਸੀਂ ਮੰਗ ਨੂੰ ਜਾਂਦੇ ਹਾਂ। ਅਸੀਂ ਜਾਂ ਤਾਂ ਕੋਈ ਇਹ ਵਿੱਚ ਕਿਤੇ ਆਵਾਜ਼ ਆਈ ਹੋਵੇ ਵੀ ਉਹ ਤਾਂ ਆਹ ਚੀਜ਼ ਮੰਗਦੇ ਆ ਮੰਗਦੇ, ਸਾਡੀ ਡਿਮਾਂਡ ਫਸਲ ਦੀ ਆ। ਜੋ ਜੋ ਵੀ ਸਾਨੂੰ ਇਹਨਾਂ ਨੇ ਪਹਿਲਾਂ ਉਂਗਲਾਂ ਦੇ ਦੇ ਕੇ ਵੀ ਤੁਸੀਂ ਐਂ ਅਨਾਜ ਪੈਦਾ ਕਰੋ, ਸਾਨੂੰ ਕਰਜ਼ਾ ਕਰੋ, ਉਹ ਕਰੋ। ਆਨੀਆਂ ਡਵਾਨੀਆਂ ਦਾ ਕਰਜ਼ਾ ਮਾਫ ਕਰ ਸਕਦੇ ਤੇ ਸਾਡਾ ਨਹੀਂ ਕਰ ਸਕਦੇ? ਨਹੀਂ ਜੀ, ਇਹ ਤਾਂ ਬਾਰਡਰ ਬਣਾਤਾ ਇਹਨਾਂ ਜੋ ਪੈਸਾ। ਜੇ ਇਹਨਾਂ ਸਾਨੂੰ ਵੱਖ ਕਰਨਾ ਤਾਂ ਕਰ ਦੇਣ, ਪਰ ਅਸੀਂ ਵੱਖ ਹੋਣਾ ਨਹੀਂ ਚਾਹੁੰਦੇ। ਅਸੀਂ ਆਪ ਦਾ ਹੱਕ ਲੈਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਖਰੀਦ ਆ, ਜੋ ਸਾਡੀ ਗਰੰਟੀ ਸਾਨੂੰ ਦਿੱਤੀ ਜਾਵੇ। ਉਦੋਂ ਜੇ ਇਹਨੇ ਜਿਹੜੇ ਕਾਨੂੰਨ ਬਣਾਏ ਨੇ, ਉਦੋਂ ਮਾਫੀ ਮੰਗ ਕੇ ਇਹਨੇ ਆਖਿਆ ਵੀ ਤੁਸੀਂ ਘਰ ਨੂੰ ਜਾਓ ਤਾਂ ਮੈਂ ਤੁਹਾਡੇ ਉਹ ਰੱਦ ਕਰਕੇ ਤੇ ਨਵੇਂ ਕਾਨੂੰਨ ਬਣਾਵਾਂਗੇ। ਨਾ ਸਾਡੇ ਉਹਨੇ ਨਵੇਂ ਬਣਾਏ, 2 ਸਾਲ ਹੋ ਗਏ, ਨਾ ਸਾਡੇ ਕਿਸਾਨਾਂ ਨਾਲ ਕੋਈ ਮੀਟਿੰਗ। ਹੁਣ ਜੋ ਮੀਟਿੰਗਾਂ ਜਦੋਂ ਅਸੀਂ ਤੁਰ ਪਏ ਆ ਤਾਂ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਉਦੋਂ ਪਹਿਲਾਂ ਮਹੀਨਾ ਮੀਟਿੰਗ ਕਰਦੇ। ਪਿੰਡਾਂ ਪਿੰਡਾਂ ਦੇ ਵਿੱਚੋਂ ਸੰਗਤਾਂ ਦਾ ਸਹਿਯੋਗ ਹੈ, ਪਿੰਡਾਂ ਦੇ ਵਿੱਚੋਂ ਆਏ ਆ ਜਿਹੜੇ ਇੱਥੇ ਲਾਗੇ ਦੇ ਪਿੰਡ ਨੇ, ਉਹ ਸਾਨੂੰ ਪਕਾ ਕੇ ਪਕਵਾਨ ਦੇਣ ਡਏ, ਪਰ ਬਾਕੀ ਅਸੀਂ 6-6 ਮਹੀਨਿਆਂ ਦਾ ਰਸਤਾ ਆਪਦੀ ਨਾਲ ਵੀ ਲੈ ਕੇ ਆਏ ਆ ਵੀ ਜੇ ਸਾਨੂੰ ਉੱਥੇ ਜਾ ਕੇ ਸਾਹੀਂ ਤਾਂ ਹੋਰ ਸਾਹੀਂ ਕੁਛ ਨਹੀਂ ਕਰਨਾ ਚਾਹੁੰਦੇ। ਅਸੀਂ ਜਾ ਕੇ ਸਾਨੂੰ ਥਾਂ ਦੇ ਦੇਣ, ਅਸੀਂ ਦਿੱਲੀ ਜਾ ਕੇ ਬਹਿ ਜਾਂਗੇ। ਸਾਨੂੰ ਜਿੱਦਣ ਸਾਡੀ ਡਿਮਾਂਡ ਪੂਰੀ ਕਰਨਗੇ, ਅੱਗੇ ਤੇਰਾ ਘਰ ਆ ਜਾਂਗੇ। ਅੱਗੇ ਜੇ ਇਹਨੇ ਦੇਣਾ ਨਹੀਂ ਸੀ ਤਾਂ ਉਦੋਂ ਮਾਫੀ ਨਾ ਮੰਗਦਾ ਸੀ, ਉੱਥੇ ਬੈਠੇ ਹਾਂ, ਭਾਵੇਂ ਹੋਰ ਸਾਲ ਬੈਠੇ ਰਹਿੰਦੇ। ਉਹਨਾਂ ਦਾ ਇਹ ਇਰਾਦਾ ਸੀ ਵੀ ਜਿਹੜੇ ਇਹਨਾਂ ਦੇ ਮੁਖੀ ਬੰਦੇ ਨੇ ਉਹਨਾਂ ਦੇ ਸੁੱਟ ਦਿਓ। ਉਹ ਪਿੱਛੇ ਇੱਕ ਤੁਹਾਨੂੰ ਮੈਂ ਇਹ ਵਿਖਾਉਣਾ, ਇੱਧਰ ਦੇਖੋ, ਅਗਲੇ ਪਾਸੇ ਨਾ ਫਸਲ ਆ, ਅੱਗੇ ਸੜਕ ਆ ਗਈ ਥੋੜ੍ਹਾ ਜਿਹਾ ਆਪਾਂ ਪਿੱਛੇ ਆ, ਜੇ ਉੱਥੇ ਵਿਖਾਏ 10 ਕਿੱਲੇ ਦਾ ਘੇਰਾ ਕਿ ਜਿਹੜਾ ਜਿਹਦੇ ਵਿੱਚ ਇੱਧਰ ਨਾ ਜਦੋਂ ਬੰਬ ਸੁੱਟੇ ਤੇ ਕਿਸਾਨ ਭੱਜੇ ਪਿਛਾਂ ਨੂੰ ਤੇ ਸਾਰੇ ਅਗਲੇ ਦਾ ਨੁਕਸਾਨ ਹੋ ਗਿਆ।
ਅਸੀਂ ਗੱਲ ਹੈ।
ਕਣਕ ਐਂ ਲੰਮੀ ਪਈ ਪਈ ਆ, ਜੇ ਤੁਸੀਂ ਉਹ ਜਾਓ ਤੇ ਜਾ ਕੇ ਵੀਡੀਓ 'ਚ ਪਾ ਸਕਦੇ ਹੋ। ਬਾਕੀ ਇੱਧਰ ਜੇ ਕੋਈ ਬੈਠੇ ਨੇ ਜਾਂ ਕੋਈ ਵੇਖਦੇ ਨੇ ਤੇ ਕੀ ਉਹਨਾਂ ਦਾ ਕਰਦੇ ਤੇ ਸੜਕ ਤੋਂ ਤਾਂ ਲੰਘਣਾ ਸੀ, ਸੜਕ ਤੋਂ ਦਰਿਆ ਤਾਂ ਹੀ ਪਾਰ ਕਰਨਾ ਨਹੀਂ ਗਏ। ਜਿਵੇਂ 71 ਵਾਲੇ ਜੰਗ ਦੇ ਵਿੱਚ ਪਾਣੀ ਛੱਡਿਆ ਗਿਆ ਸੀ ਨਾ, ਜੋ ਪਾਕਿਸਤਾਨ ਨੇ ਟੈਂਕ ਲੰਘਾਏ ਸੀ 65 ਵਾਲੇ ਜੰਗ 'ਚ, ਉਵੇਂ ਇਹਨਾਂ ਦਵਾ ਦਾ ਡਰੇਨ ਦੇ ਵਿੱਚ ਪਾਣੀ ਛੱਡਦਾ ਵੀ ਥੱਲਿਓਂ ਵੀ ਨਾ ਕੋਈ ਲੰਘ ਜਾਵੇ। ਇੱਥੇ ਬੰਦੇ ਦੇ ਕੋਲੇ ਇੱਕ ਆ, ਸਾਡੇ ਕੋਲ ਝੰਡਾ ਤੇ ਡੰਡਾ ਜ਼ਰੂਰ ਹੈਗਾ, ਇਹਨੂੰ ਸਾਡਾ ਹਥਿਆਰ ਸਮਝ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਬਾਪੂ ਤੁਹਾਡਾ, ਕਿੱਥੋਂ ਆਏ ਹੋ ਜੀ?
ਅਸੀਂ ਤਾਂ ਫਿਰੋਜ਼ਪੁਰ ਤੋਂ ਆਏ ਜੀ।
ਉਹ ਅੰਦੋਲਨ ਛੇੜਿਆ ਗਿਆ ਨਾ, ਇਹ ਲਗਾਤਾਰ ਤਸਵੀਰ ਦੇਖ ਰਹੇ ਹਾਂ, ਜਿਹੜੇ ਗੋਲਾਬਾਰੀ ਕੀਤੀ ਜਾ ਰਹੀ ਹੈ, ਇਹ ਕੀ ਸਹੀ ਕਰ ਰਹੀ ਹੈ ਕੇਂਦਰ ਸਰਕਾਰ?
ਹਾਂਜੀ ਹਾਂਜੀ ਹਾਂਜੀ, ਪਾਕਿਸਤਾਨ ਵਾਲਾ ਲਾਈ ਬੈਠੇ ਆ, ਇਹ ਕੋਈ ਸਾਡਾ ਵੋਟਰਾਂ ਵਾਲਾ ਨਹੀਂ ਲਾਈ ਬੈਠੇ ਵੀ ਸਾਡੇ ਵੋਟਰ ਨੇ ਜਾਂ ਸਾਡੇ ਕਿਸਾਨ ਨੇ ਨਹੀਂ ਲਾਈ ਬੈਠੇ।
ਜੀ
ਸਾਨੂੰ ਤੋਰਨ ਵਾਲੇ ਇਹ ਨੇ। ਸਾਨੂੰ ਇਹਨਾਂ ਦੇ ਪਾਣੀ ਦੀਆਂ ਬੱਤੀਆਂ ਦਿੱਤੀਆਂ ਨੇ ਤੇ ਅਸੀਂ ਆਪਦੀ ਥੋੜੀ ਬੀਜ ਲੈਂਦੇ, ਕਣਕ ਬੀਜ ਲੈਂਦੇ ਸੀ, ਆਪ ਰੋਟੀ ਸੋਹਣੀ ਖਾਂਦੇ ਸੀ।
ਜੀ
ਤੁਹਾਨੂੰ ਲਾਉਣ ਆ ਤੇ ਅੱਜ ਬਹੁਤ ਸਾਡੇ 91 ਤੇ 99 ਦੇ ਵਿੱਚ, 99 ਦੇ ਵਿੱਚ ਮਾਤਾ ਸਾਡੀ ਹਜ਼ੂਰ ਸਾਹਿਬ ਗਈ ਤੇ ਜਵਾਰ ਦੀਆਂ ਰੋਟੀਆਂ ਮਿਲ
ਜੀ ਜੀ ਹਾਂ।
ਆਈ ਸਮਝ, ਕਣਕ ਨਹੀਂ ਸੀ ਉਧਰ ਹੈ। ਇੱਧਰ ਨੂੰ ਇਹਨਾਂ ਸਾਨੂੰ ਪਲੇਰਨਾ ਦੇ ਕੇ, ਲੋਨ ਦੇ ਦੇ ਕੇ, ਸੰਦ ਦੇ ਕੇ, ਕਰਜ਼ਿਆਂ ਦੇ ਟਰੈਕਟਰ ਦੇ ਕੇ, ਤੇ ਵੀ ਆਪਾਂ ਅਨਾਜ ਪੂਰਾ ਕਰੋ। ਅੱਜ ਅਸੀਂ ਅਨਾਜ ਪੂਰਾ ਕੀਤਾ ਹੈ ਤੇ ਹੁਣ ਉਦੋਂ ਇਹਨਾਂ ਸਾਡੀ ਇਹ ਖਰੀਦ ਜਿਹੜੀ ਦੋਵਾਂ ਸੂਬਿਆਂ ਦੀ, ਹਰਿਆਣੇ ਪੰਜਾਬ ਦੀ, ਇਹਨਾਂ ਨੇ ਗੌਰਮੈਂਟ ਹੀ ਖਰੀਦ ਕੀਤੀ ਸੀ ਵੀ ਅਸੀਂ ਗੌਰਮੈਂਟ ਹੀ ਖਰੀਦ ਕਰਦੇ ਹਾਂ ਤੇ ਇਹ ਚੀਜ਼ਾਂ ਲਾਓ ਤੇ ਤਗੜੇ ਹੋ ਕੇ ਆਪਾਂ ਅਨਾਜ ਪੈਦਾ ਕਰੀਏ। ਸਾਡਾ ਉਹ ਖਤਮ ਕਰਤਾ। ਉਸ ਤੋਂ ਬਾਅਦ ਜੇ ਇਹਨੇ ਸਾਨੂੰ ਅੱਜ ਇਹ ਗੋਲਿਆਂ ਦੇ ਵਿੱਚ ਲਿਆਉਣਾ ਸੀ ਤੇ ਉਦੋਂ ਮਾਫੀ ਨਾ ਮੰਗਦਾ ਪ੍ਰਧਾਨ ਮੰਤਰੀ।
ਬਾਪੂ ਜੀ, ਇੱਕ ਹੋਰ ਸਵਾਲ ਬੜਾ ਵੱਡਾ ਹੁੰਦਾ ਹੈ ਕਿ ਦੇਖੋ, ਤੁਸੀਂ ਇੰਦੌਰੋਂ ਆਏ ਹੋ ਨਾ, 2 ਦਿਨ ਤੋਂ ਲਗਾਤਾਰ ਫਾਇਰਿੰਗ ਹੋ ਰਹੀ ਹੈ।
ਹਾਂਜੀ ਹਾਂਜੀ,
ਫਾਇਰਿੰਗ ਵੀ ਨਾਲ ਗੁਆਂਢੀ ਸੂਬਾ ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਹੋ ਰਹੀ ਹੈ ਜਾਂ ਬੀਜੇਪੀ ਦੇ ਕਹਿੰਦੇ ਹੋ ਰਹੀ ਹੈ।
ਨਹੀਂ ਜੀ,
ਇੱਕ ਮਿੰਟ, ਗੱਲ ਇਹ ਹੈ ਕਿ ਦੇਖੋ, ਤੁਹਾਨੂੰ ਯਾਦ ਹੋਣਾ ਕਿ ਕੁਝ ਮਹੀਨੇ ਪਹਿਲਾਂ ਉੱਥੇ ਦਿੱਲੀ ਦੇ ਜੰਤਰ ਤੰਤਰ ਮੰਤਰ ਹਰਿਆਣੇ ਦੀਆਂ ਕੁੜੀਆਂ, ਪਹਿਲਵਾਨ ਕੁੜੀਆਂ, ਉਹ ਬੈਠੀਆਂ ਜਿਹੜੀ ਕਿ ਸੋਨੇ ਤਗਮੇ ਲੈ ਕੇ ਆਈਆਂ ਓਲੰਪਿਕ ਦੇ ਵਿੱਚ, ਜਿੱਥੇ ਕਿ ਪਹੁੰਚਣੇ ਬੜਾ ਔਖਾ ਹੈ, ਹੈ ਨਾ?
ਹਾਂਜੀ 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 ਹਾਂਜੀ,
ਉਦੋਂ ਬੀਜੇਪੀ ਨਹੀਂ ਬੋਲੀ ਤੇ ਹੁਣ ਜਦੋਂ ਪੰਜਾਬ ਦੇ ਕਿਸਾਨ ਬੈਠੇ ਤਾਂ ਬੀਜੇਪੀ ਮਿੰਟ ਖੜੀ ਹੋ ਜਾਂਦੀ ਹੈ।
ਉਹ ਆ ਜੀ।
ਤੁਹਾਨੂੰ ਲੱਗਦਾ ਨਹੀਂ ਪੰਜਾਬ ਨੂੰ ਇਹ ਪਾਕਿਸਤਾਨ ਸਮਝਦੇ ਨੇ?
ਨਹੀਂ ਜੀ, ਇਹ ਤਾਂ ਬਾਰਡਰ ਬਣਾਤਾ ਨਾ ਜੋ ਪੈਸਾ। ਜੇ ਨਾ ਸਾਨੂੰ ਵੱਖ ਕਰਨਾ ਤਾਂ ਕਰ ਦੇਣ, ਪਰ ਅਸੀਂ ਵੱਖ ਹੋਣਾ ਨਹੀਂ ਚਾਹੁੰਦੇ। ਅਸੀਂ ਆਪ ਦਾ ਹੱਕ ਲੈਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਖਰੀਦ ਆ, ਜੋ ਸਾਡੀ ਗਰੰਟੀ ਸਾਨੂੰ ਦਿੱਤੀ ਜਾਵੇ। ਉਦੋਂ ਜੇ ਇਹਨੇ ਜਿਹੜੇ ਕਾਨੂੰਨ ਬਣਾਏ ਨੇ, ਉਦੋਂ ਮਾਫੀ ਮੰਗ ਕੇ ਇਹਨੇ ਆਖਿਆ ਵੀ ਤੁਸੀਂ ਘਰ ਨੂੰ ਜਾਓ ਤੇ ਮੈਂ ਤੁਹਾਡੇ ਉਹ ਰੱਦ ਕਰਕੇ ਤੇ ਨਵੇਂ ਕਾਨੂੰਨ ਬਣਾਵਾਂਗੇ। ਨਾ ਸਾਡੇ ਉਹਨੇ ਨਵੇਂ ਬਣਾਏ, 2 ਸਾਲ ਹੋ ਗਏ, ਨਾ ਸਾਡੇ ਕਿਸਾਨਾਂ ਨਾਲ ਕੋਈ ਮੀਟਿੰਗ। ਹੁਣ ਜੋ ਮੀਟਿੰਗਾਂ ਜਦੋਂ ਅਸੀਂ ਤੁਰ ਪਏ ਤਾਂ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਉਹ ਤੋਂ ਪਹਿਲਾਂ ਮਹੀਨਾ ਮੀਟਿੰਗ ਕਰਦੇ, ਸਾਡਾ ਕੁਛ ਹੱਲ ਹੁੰਦਾ ਜਾਂ ਨਾ ਹੁੰਦਾ। ਹੁਣ ਲਿਆ ਕੇ ਸਾਨੂੰ ਬੂਹੇ ਤੇ ਬਹਾਤਾ ਏ ਤੇ ਹੁਣ ਅਸੀਂ ਲਿਆ ਕੇ ਤੇ ਹੁਣ ਪਿਛਾਂ ਮੁੜਾਂਗੇ ਨਹੀਂ ਮੁੜਾਂਗੇ। ਜੇ ਸਾਡੇ ਹੱਕ ਦੇਗਾ ਤਾਂ ਠੀਕ ਹੈ, ਨਹੀਂ ਤੇ ਫਿਰ ਮਰਨਾ ਤੇ ਹੈਗਾ ਹੀ ਹੈਗਾ। ਫਿਰ ਜੇ ਪਾਕਿਸਤਾਨ ਦਾ ਜਾ ਕੇ ਵੇਖੋ, ਉੱਥੋਂ ਤੇ ਰੋਜ਼ ਡਰੋਨ ਨਸ਼ਾ ਸੁੱਟ ਛੱਡਦੇ ਨੇ, ਇੱਥੇ ਜਿਹੜੇ ਡਰੋਨ ਨੇ ਇਹਨਾਂ ਦੇ ਸਾਡੇ ਉੱਤੇ ਚੱਲਣ ਦੇ ਨੇ।
ਜੀ। ਇੱਕ ਹੋਰ ਬਾਪੂ ਜੀ, ਤੁਸੀਂ ਦੇਖੋ ਇੰਨੇ ਨਾਲ ਬੈਠੇ ਹੋ ਨਾ, ਕਿੰਨੇ ਯਾਨੀ ਕਿ ਲੱਖਾਂ ਦੀ ਗਿਣਤੀ ਲੋਕ ਬੈਠੇ ਨੇ ਇੱਥੇ, ਤੇ ਕਿਸੇ ਨੂੰ ਘਰ ਛੱਡਣਾ ਔਖਾ ਨਾ, ਬਹੁਤ ਔਖਾ ਘਰ ਤੋਂ ਬਾਹਰ ਹੈ ਇੱਕ ਦਿਨ ਵੀ।
ਹਾਂਜੀ ਸਰ ਤੁਸੀਂ ਵੇਖੋ ਜਾ ਕੇ ਰਾਜਪੁਰੇ ਤੱਕ ਲਾਈਨਾਂ ਲੱਗੀਆਂ ਟਰਾਲੀਆਂ ਦੀਆਂ।
ਹਾਂ, ਤੇ ਤੁਸੀਂ ਦੱਸੋ ਕਿਵੇਂ ਰਹਿ ਰਹੇ ਹੋ? ਜੀ ਜੀ। ਜਿਹੜਾ ਬਾਪੂ ਜੀ ਇਹ ਲੰਗਰ ਪਾਣੀ ਹੈ ਜੋ ਵੀ ਇੰਨਾ ਚੱਲ ਰਿਹਾ ਹੈ, ਇਹ ਕਿੱਥੋਂ ਆ ਰਿਹਾ ਕਿ ਕਿਸਾਨ ਆਪਣੇ ਘਰੋਂ ਪਾ ਰਹੇ ਨੇ?
ਹਾਂਜੀ, ਇਹ ਜੀ ਪਿੰਡਾਂ ਦੇ ਵਿੱਚੋਂ ਸੰਗਤਾਂ ਦਾ ਸੰਯੋਗ ਹੈ, ਪਿੰਡਾਂ ਦੇ ਵਿੱਚੋਂ ਆਏ ਆ। ਜਿਹੜੇ ਇੱਥੇ ਲਾਗੇ ਦੇ ਪਿੰਡ ਨੇ ਉਹ ਸਾਨੂੰ ਪਕਾ ਕੇ ਪਕਾਉਣ ਦਿੰਦੇ, ਪਰ ਬਾਕੀ ਅਸੀਂ 6-6 ਮਹੀਨਿਆਂ ਦਾ ਰਸਤਾ ਆਪਦੀ ਨਾਲ ਵੀ ਲੈ ਕੇ ਆਏ ਆ।
ਵੀ ਜੇ ਸਾਨੂੰ ਉੱਥੇ ਜਾ ਕੇ ਅਸੀਂ ਤਾਂ ਹੋਰ ਸਾਈ ਕੁਛ ਨਹੀਂ ਕਰਨਾ ਚਾਹੁੰਦੇ। ਅਸੀਂ ਜਾ ਕੇ ਸਾਨੂੰ ਥਾਂ ਦੇ ਦੇਣ, ਅਸੀਂ ਦਿੱਲੀ ਜਾ ਕੇ ਬਹਿ ਜਾਂਗੇ। ਸਾਨੂੰ ਜਿੱਦਣ ਸਾਡੀ ਡਿਮਾਂਡ ਪੂਰੀ ਕਰਨਗੇ, ਅੱਗੇ ਤੇਰਾ ਘਰ ਆ ਜਾਂਗੇ। ਅੱਗੇ ਇਹਨੇ ਜੇ ਇਹਨੇ ਦੇਣਾ ਨਹੀਂ ਸੀ ਤਾਂ ਉਦੋਂ ਮਾਫੀ ਨਾ ਮੰਗਦਾ ਸੀ, ਉੱਥੇ ਬੈਠੇ ਆ ਭਾਵੇਂ ਹੋਰ ਸਾਲ ਬੈਠੇ ਰਹਿੰਦੇ।
ਬਾਪੂ ਜੀ, ਇੱਕ ਹੋਰ ਬੜਾ ਚਲੋ ਬੰਬ ਸਿੱਟੋ, ਬਸ ਸਿੱਟੋ ਦੇਖ ਕੇ ਨਾ ਜਿਹੜੇ ਆਲੇ ਦੁਆਲੇ ਖੇਤ ਹੈ ਨਾ, ਜਿੱਥੇ ਧੀਆਂ ਭੈਣਾਂ ਬੈਠੀਆਂ, ਬਜ਼ੁਰਗ ਬੰਦੇ ਬੈਠੇ ਸੀ, ਉੱਥੇ ਬੰਬ ਸਿੱਟਿਆ ਦੀ ਲੋੜ ਨਹੀਂ।
ਹਾਂਜੀ।
ਤੇ ਜਿੱਥੇ ਸਾਡੇ ਪੰਧੇਰ ਸਾਹਿਬ ਜਥੇਬੰਦੀ ਦੇ ਪ੍ਰਧਾਨਾਂ ਨੇ ਬੈਠੇ ਸੀ, ਜਿੱਥੇ ਉਹ ਬੋਲ ਰਹੇ ਸੀ, ਉਹਨਾਂ ਨੇ ਡਰੋਨ ਹੀ ਉੱਥੇ ਲਿਆ ਕੇ ਬੰਬ ਗੇਰ ਰਿਹਾ ਸੀ ਕਿ ਉਹਨਾਂ ਦਾ ਇਹ ਟਾਰਗੇਟ ਸੀਗਾ ਵੀ ਇੱਕ ਸੋਚਿਆ ਵੀ ਇੱਥੇ ਇਹ ਪਲਾਨ ਸੀਗਾ ਵੀ ਅਸੀਂ ਇਹ ਲੋਕਾਂ ਨੇ ਉਹਨੂੰ ਤੰਗ ਕਰਨਾ, ਜ਼ਖਮੀ ਕਰਨਾ ਜਾਂ ਇਹਨਾਂ ਨੂੰ ਮਾਰਨ ਤੱਕ ਜਾਣਾ ਹੈ।
ਵੇਖੋ ਜੀ, ਉਹਨਾਂ ਦਾ ਇਹ ਇਰਾਦਾ ਸੀ ਵੀ ਜਿਹੜੇ ਇਹਨਾਂ ਦੇ ਮੁਖੀ ਬੰਦੇ ਨੇ ਉਹਨਾਂ ਦੇ ਸੁੱਟ ਦਿਓ। ਉਹ ਪਿੱਛੇ ਇੱਕ ਤੁਹਾਨੂੰ ਮੈਂ ਇਹ ਵਿਖਾਉਣਾ, ਇੱਧਰ ਦੇਖੋ, ਅਗਲੇ ਪਾਸੇ ਨਾ ਫਸੇ ਆ, ਅੱਗੇ ਸੜਕ ਆ ਗਈ ਥੋੜ੍ਹੇ ਜਿਹਾ ਆਪਾਂ ਪਿੱਛੇ ਜੇ ਉੱਥੇ ਵਿਖਾ 10 ਕਿੱਲੇ ਦਾ ਘੇਰਾ ਕਿ ਜਿਹੜਾ ਜਿਹਦੇ ਵਿੱਚ ਇੱਧਰ ਨਾ ਜਦੋਂ ਬੰਬ ਸੁੱਟੇ ਤੇ ਕਿਸਾਨ ਭੱਜੇ ਪਿਛਾਂ ਨੂੰ ਤੇ ਸਾਰੇ ਅਗਲੇ ਦਾ ਨੁਕਸਾਨ ਹੋ ਗਿਆ।
ਅਸੀਂ ਗੱਲ ਹੈ
ਕਣਕ ਐ ਲੰਮੀ ਪਈ ਪਈ ਆ, ਜੇ ਤੁਸੀਂ ਉਹ ਜਾਓ ਤੇ ਜਾ ਕੇ ਵੀਡੀਓ 'ਚ ਪਾ ਸਕਦੇ ਹੋ। ਬਾਕੀ ਇੱਧਰ ਜੇ ਕੋਈ ਬੈਠੇ ਨੇ ਜਾਂ ਕੋਈ ਵੇਖਦੇ ਨੇ ਤੇ ਕੀ ਉਹਨਾਂ ਦਾ ਗਾਂਡੇ ਤੇ ਸੜਕ ਤੋਂ ਤਾਂ ਲੰਘਣਾ ਹੀ, ਸੜਕ ਤੋਂ ਦਰਿਆ ਤੋਂ ਹੀ ਪਾਰ ਕਰਨਾ ਨਹੀਂ ਗਏ। ਫਿਰ ਜਿਵੇਂ 71 ਵਾਲੇ ਜੰਗ ਦੇ ਵਿੱਚ ਪਾਣੀ ਛੱਡਿਆ ਗਿਆ ਇਹਨੇ, ਜੇ ਪਾਕਿਸਤਾਨ ਨੇ ਟੈਂਕ ਲੰਘਾਏ ਸੀ 65 ਵਾਲੇ ਜੰਗ ਜਾ, ਉਵੇਂ ਇਹਨਾਂ ਦਵਾ ਦਾ ਡਰੇਨ ਦੇ ਵਿੱਚ ਪਾਣੀ ਛੱਡਦਾ ਵੀ ਥੱਲਿਓਂ ਵੀ ਨਾ ਕੋਈ ਲੰਘ ਜਾਵੇ।
ਬਾਪੂ ਜੀ, ਇੱਕ ਅਹਿਮ ਸਵਾਲ, ਚਲੋ ਅੱਜ ਮੀਟਿੰਗ ਹੋਣੀ ਹੈ ਚਲੋ ਜੋ ਹੋਏਗਾ ਚੰਗਾ ਹੀ ਹੋਏਗਾ ਜਿਸ ਤਰ੍ਹਾਂ ਧਰਨਾ ਚੱਲ ਰਿਹਾ।
ਹਾਂਜੀ ਹਾਂਜੀ। ਹਾਂਜੀ।
ਪਰ ਜੇਕਰ ਅੱਜ ਇਹ ਨਹੀਂ ਜਾਣ ਦਿੰਦੇ ਤਾਂ ਤੁਹਾਡੀ ਹੈ ਕਿਸਾਨਾਂ ਦੀ, ਕੀ ਤੁਸੀਂ ਪਹੁੰਚਣ ਦੀ ਕੋਸ਼ਿਸ਼ ਕਰੋਗੇ ਦਿੱਲੀ ਤੱਕ?
ਹਾਂਜੀ, ਜ਼ਰੂਰ ਕਰਾਂਗੇ ਜੀ। ਸਾਨੂੰ ਜਦੋਂ ਆਰਡਰ ਮਿਲ ਗਿਆ, ਆਰਡਰ ਤੇ ਖੜੇ ਆ ਅਸੀਂ, ਆਪਦੇ ਸਾਧਨ ਸਾਰੇ ਤਿਆਰ ਕੀਤੇ ਹੋਏ ਆ।
ਜੀ।
ਫਿਰ ਅਸੀਂ ਉਹ ਭਾਵੇਂ ਮਰੀਏ, ਭਾਵੇਂ ਇੱਥੇ ਜੇ ਜਾਂ ਮਰ ਕੇ ਜਾਵਾਂਗੇ ਜਾਂ ਜਿੱਤ ਕਰਕੇ ਜਾਵਾਂਗੇ।
ਤੇ ਇੱਕ ਨਾ ਹੋਰ ਕੱਲ ਬਿਆਨ ਆਇਆ ਬੀਜੇਪੀ ਦੇ ਮੰਤਰੀ ਦਾ, ਉਹ ਕਹਿੰਦੇ ਹਰਿਆਣਾ ਦੇ ਮੰਤਰੀ, ਗ੍ਰਹਿ ਮੰਤਰੀ ਵੀ ਸਾਹਿਬ ਦਾ ਪਰਸੋਂ ਕਹਿੰਦੇ ਵੀ ਅਸੀਂ ਤਾਂ ਗੱਲ ਕਰ ਰਹੇ ਹਾਂ, ਸੁਣੋ, ਗੱਲ ਕਰ ਰਹੇ ਹਾਂ, ਪਰ ਕਹਿੰਦੇ ਇਹ ਦਿੱਲੀ ਕੋ ਜਾ ਰਹੇ ਨੇ, ਕਹਿੰਦੇ ਇਹ ਯਾਨੀ ਕਿ ਦਿੱਲੀ ਨਾਲ ਤਾਂ ਕਹਿੰਦੇ ਇਹ ਇੱਥੇ ਹੀ ਅਸੀਂ ਗੱਲ ਕਰਨ ਆ ਰਹੇ ਹਾਂ, ਕਿ ਹੁਣ ਤਾਂ ਤੁਹਾਡੇ ਨਾਲ ਗੱਲ ਕਰਨਾ ਹੈ ਕੋਈ।
ਹਾਂਜੀ। ਹਾਂਜੀ। ਹਾਂ, ਨਹੀਂ ਨਹੀਂ, 3 ਮੀਟਿੰਗਾਂ 'ਚ ਹੋ ਚੁੱਕੀਆਂ ਅੱਗੇ ਤੋਂ ਅੱਗੇ, ਤੇ ਉਹਨਾਂ ਦੇ ਵਿੱਚ ਜਿਹੜੀ ਸਾਡੀ ਅਸੀਂ ਮੰਗ ਲੈਣਾ ਹੈ ਸਾਡੀ ਪੂਰੀ ਕਰ ਦਿੰਦੇ, ਅਸੀਂ ਇੱਥੋਂ ਵਾਪਸ ਮੁੜ ਜਾਂਦੇ ਹਾਂ।
ਉਹ ਕਹਿੰਦੇ ਦਿੱਲੀ ਜਾਣ ਦਾ ਇਹਨਾਂ ਕੋਈ ਅਲੱਗ ਮਕਸਦ ਹੈ।
ਨਹੀਂ, ਅਲੱਗ ਮਸਲਾ ਕਾਹਦਾ ਸਾਡਾ? ਅਸੀਂ ਮੰਗ ਨੂੰ ਜਾਂਦੇ ਹਾਂ। ਅਸੀਂ ਜਾਂ ਤਾਂ ਕੋਈ ਇਹ ਵਿੱਚ ਕਿਤੇ ਆਵਾਜ਼ ਆਈ ਹੋਵੇ ਵੀ ਉਹ ਤਾਂ ਆਹ ਚੀਜ਼ ਮੰਗਦੇ ਆ ਮੰਗਦੇ, ਸਾਡੀ ਡਿਮਾਂਡ ਫਸਲ ਦੀ ਆ। ਜੋ ਜੋ ਵੀ ਸਾਨੂੰ ਇਹਨਾਂ ਨੇ ਪਹਿਲਾਂ ਉਂਗਲਾਂ ਦੇ ਦੇ ਕੇ ਵੀ ਤੁਸੀਂ ਐਂ ਅਨਾਜ ਪੈਦਾ ਕਰੋ, ਸਾਨੂੰ ਕਰਜ਼ਾ ਕਰੋ, ਉਹ ਕਰੋ, ਆਨੀਆਂ ਡਵਾਨੀਆਂ ਦਾ ਕਰਜ਼ਾ ਮਾਫ ਕਰ ਸਕਦੇ ਤੇ ਸਾਡਾ ਨਹੀਂ ਕਰ ਸਕਦੇ ਅਸੀਂ ਤਾਂ।
ਕਿਸਾਨ ਜਾ ਰਹੇ ਹੈ, ਇਹਨਾਂ ਕੋਲ ਅਸਲਾ ਤੇ ਹਥਿਆਰ ਬਹੁਤ ਹੈ, ਇਹਨਾਂ ਕੋਲ ਕਿਹੜਾ ਇਹੋ ਜਿਹਾ ਅਸਲਾ ਜਿਸ ਤੋਂ ਇਹ ਡਰਦੇ ਹੈ?
ਹਾਂ, ਵੇਖੋ ਜੀ, ਇਸ ਵੇਲੇ ਤੁਸੀਂ ਵੀ ਇੱਥੇ ਮੌਕੇ ਤੇ ਫਿਰ ਰਹੇ ਜੇ, ਕਿਸੇ ਬੰਦੇ ਦੇ ਕੋਲੇ ਇੱਕ ਆ ਸਾਡੇ ਕੋਲ ਝੰਡਾ ਤੇ ਡੰਡਾ ਜ਼ਰੂਰ ਹੈਗਾ। ਇਹਨੂੰ ਸਾਡਾ ਹਥਿਆਰ ਸਮਝ ਲਓ, ਇਹਨੂੰ ਸਾਡੀ ਝੰਡਾ ਸਮਝ ਲਓ।
ਯਾਨੀ ਕਿ ਤੁਹਾਡੇ ਕਹਿਣ ਦਾ ਇਹ ਮਤਲਬ ਹੈ, ਜੇ ਤੁਹਾਨੂੰ ਸਵਾਲ ਪੁੱਛਿਆ ਕਿ ਕੀ ਖੱਟਰ ਸਰਕਾਰ ਕਹਿੰਦੀ ਸਿੱਧੀ ਬੀਜੇਪੀ ਹੈ, ਬੀਜੇਪੀ ਇਹ ਕਹਿਣਾ ਚਾਹੁੰਦੀ ਹੈ ਵੀ ਜਿਹੜੇ ਪੰਜਾਬ ਦੇ ਲੋਕ ਸਿੱਖ ਸਮੁਦਾਇ ਪੂਰੀ ਹੈ ਨਾ, ਇਹ ਯਾਨੀ ਕਿ ਉਧਰ ਕੂਚ ਕਰਨਗੇ, ਇਹਨਾਂ ਨੂੰ ਇੱਕ ਤਰ੍ਹਾਂ ਉਗਰਵਾਦੀ ਕਹਿੰਦਾ, ਜਦ ਕਿ ਇਹੀ ਸਿੱਖ ਸਮੁਦਾਇ ਹੈ ਨਾ ਬਾਰਡਰਾਂ ਤੇ ਸਭ ਤੋਂ ਜ਼ਿਆਦਾ ਸ਼ਹੀਦੀਆਂ ਦਿੰਦੇ ਆ।
ਹਾਂਜੀ ਹਾਂਜੀ। ਉਹ ਉਹ ਤਾਂ ਜੀ ਜੇ ਉਹ ਇਹਨਾਂ ਉਗਰਵਾਦੀ ਕਹਿਣਾ ਹੈ ਤੇ ਫਿਰ ਇਹਨਾਂ ਦੀ ਮਰਜ਼ੀ ਆ। ਅਸੀਂ ਜ਼ਿਆਦਾ ਹੋਵੇ ਨਾ ਵੀ ਅਸੀਂ ਕੁਛ ਜਾ ਕੇ ਇਹਨਾਂ ਦਾ ਨੁਕਸਾਨ ਕਰਦੇ। ਅੱਗੇ ਅਸੀਂ ਇੱਕ 13 ਮਹੀਨੇ ਜਾ ਕੇ ਦਿੱਲੀ ਬੈਠੇ ਰਹੇ ਹਾਂ, ਕਿਸੇ ਵੀ ਇੱਕ ਆਨੇ ਦਾ ਵੀ ਉੱਥੇ ਨੁਕਸਾਨ ਹੋਇਆ ਹੋਵੇ ਤੇ ਫਿਰ ਤਾਂ ਅਸੀਂ ਉਗਰਵਾਦੀ ਹਾਂ।
ਨਹੀਂ, ਇਹ ਫਿਰ ਦੇਖੋ, ਇਹ ਤੁਸੀਂ ਇੱਕ ਵਾਰ ਤਾਂ ਉਗਰਵਾਦੀ ਕਹਿੰਦੇ ਹੋ ਨਾ ਇਹ ਲੋਕਾਂ ਨੂੰ ਪੰਜਾਬ ਦੇ ਨੂੰ, ਤੇ ਦੂਜੇ ਪਾਸੇ ਜਦੋਂ ਕੋਈ ਦੇਸ਼ ਦੇ ਸੰਕਟ ਪੈਂਦਾ ਹੈ, ਹੈ ਨਾ, ਜਾਂ ਹਰਿਆਣਾ ਨੂੰ ਪਾਣੀ ਦੀ ਗੱਲ ਕਰ ਲਓ, ਫਿਰ ਪੰਜਾਬ ਨੂੰ ਕਿਉਂ ਕਹਿੰਦੇ ਹੋ ਪੰਜਾਬ ਦੇ ਲੋਕ ਅੱਗੇ ਆ, ਉਦੋਂ ਪੰਜਾਬ ਦੇ ਲੋਕ ਵਧੀਆ ਨੇ, ਤੇ ਜਦੋਂ ਅੱਜ ਇੱਥੇ ਖੜੇ ਨੇ ਆਪਣੀ ਮੰਗਾਂ ਬਣਾ ਲਈ, ਅੱਜ ਪੰਜਾਬ ਦੇ ਲੋਕ ਉਗਰਵਾਦੀ ਗੱਦਾਰ ਹੋ ਗਏ।
ਹਾਂਜੀ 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 ਹਾਂਜੀ। ਫਿਰ ਇਹੋ ਤੇ ਬਾਤ ਹੈ, ਜੇ ਆਪ ਇਹ ਸੱਚੇ ਆ, ਜੇ ਕਿਸਾਨ ਆਣ ਕੇ ਮੰਗ ਕਰਦਾ ਉਦੋਂ ਅਸੀਂ ਗਲਤ ਹੋ ਜਾਂਦੇ ਆ। ਅਸੀਂ ਕਿਸਾਨੀ ਦੀ ਮੰਗ ਹੀ ਕੱਲ੍ਹ ਦੀ ਕਰਨ ਰਹੇ ਆ ਨਾ ਵੀ ਅੱਗੇ ਉਦੋਂ ਅਸੀਂ 13 ਮਹੀਨੇ ਲੈ ਕੇ ਆਏ, ਉਦੋਂ ਇਹਨੇ ਪ੍ਰਧਾਨ ਮੰਤਰੀ ਨੇ ਮਾਫੀ ਮੰਗ ਕੇ ਗੈਲ ਛਡਾਈ ਆ। ਸਾਰਿਆਂ ਨੂੰ ਪਤਾ, ਤੁਹਾਨੂੰ ਚੈਨਲ ਵਾਲਿਆਂ ਨੂੰ ਵੀ ਪਤਾ ਹੈ। ਉਦੋਂ ਸਾਨੂੰ ਆਦਾ ਵੀ ਮੈਂ ਨਹੀਂ ਦੇਣਾ, ਅਸੀਂ ਆਪੇ ਬੈਠੇ ਰਹਿੰਦੇ ਉੱਥੇ ਹੋਰ।
ਹਾਂ, ਚਲੋ ਬਾਪੂ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਚੈਨਲ ਗੱਲ।
ਸ਼ੁਕਰੀਆ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।